ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਸਿਵਲ ਹਸਪਤਾਲ ਦੇ ਵਿੱਚ ਪੁਲਿਸ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦ ਇੱਕ ਨੌਜਵਾਨ, ਜਿਸ ਦੇ ਖਿਲਾਫ ਥਾਣਾ ਸਿਵਲ ਲਾਈਨਜ਼ ਵਿਖੇ ਨਸ਼ੇ ਦਾ ਮਾਮਲਾ ਦਰਜ ਕੀਤਾ ਸੀ, ਉਸ ਦਾ ਮੈਡੀਕਲ ਕਰਵਾਉਣ ਦੇ ਲਈ ਉਸ ਨੂੰ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਇਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਅਚਾਨਕ ਹੀ ਉਹ ਜਿਹੜਾ ਨੌਜਵਾਨ ਹੈ ਭੱਜ ਜਾਂਦਾ ਹੈ। ਚੰਗੀ ਗੱਲ ਇਹ ਰਹੀ ਹੈ ਕਿ ਉਸ ਨੂੰ ਸਮਾਂ ਰਹਿੰਦੇ ਫੜ ਲਿਆ ਗਿਆ, ਪਰ ਜੇਕਰ ਨੌਜਵਾਨ ਭੱਜ ਜਾਂਦਾ ਤਾਂ ਪੁਲਿਸ ਵਾਲਿਆਂ ਦੀ ਇਹ ਵੱਡੀ ਲਾਪਰਵਾਹੀ ਹੋ ਸਕਦੀ ਸੀ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ੇ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤੀ ਕੀਤੀ ਜਾ ਰਹੀ ਹੈ ਤੇ ਮਾਮਲੇ ਦਰਜ ਹੋ ਰਹੇ ਨੇ। ਪਰ ਹੁਣ ਇਹ ਸਮਝ ਨਹੀਂ ਆ ਰਿਹਾ ਕਿ ਇਸ ਕੇਸ ਦੇ ਵਿੱਚ ਪੁਲਿਸ ਦੀ ਅਣਗਹਿਲੀ ਕਿਹਾ ਜਾਵੇ ਜਾਂ ਪੁਲਿਸ ਦੀ ਬਹਾਦਰੀ, ਕਿਉਂਕਿ ਜੇ ਉਹ ਵਿਅਕਤੀ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਤਾਂ ਪੁਲਿਸ ਦੀ ਵੱਡੀ ਅਣਗਹਿਲੀ ਹੈ, ਪਰ ਉਸ ਨੂੰ ਫੜ ਲਿਆ ਗਿਆ ਤਾਂ ਇਹ ਉਸ ਦੀ ਪੁਲਿਸ ਦੀ ਬਹਾਦਰੀ ਕਹੀ ਜਾ ਸਕਦੀ ਹੈ। ਮੌਕੇ ਤੇ ਹੀ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਬਾਈ, ਕੀ ਨਾਮ
ਇੱਧਰ ਇੱਧਰ। ਮੇਰਾ ਮਨਜੀਤ।
ਕੀ ਮਾਮਲਾ ਕਿ ਗੱਡੀ ਭੱਜ ਗਿਆ ਸੀ?
ਇਹ ਕੁਛ ਨਹੀਂ, ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕੋਸ਼ਿਸ਼ ਕਰਦਾ ਸੀ?
ਹਾਂ, ਕੋਸ਼ਿਸ਼ ਕਰ, ਹਾਂ, ਫੜ ਲਈ।
ਜੇ ਪੁਲਿਸ ਮੁਸਤੈਦ ਨਾ ਹੁੰਦੀ ਤਾਂ ਭੱਜ ਸਕਦਾ?
ਹਾਂ, ਫਿਰ ਬਸ।
ਕਿਹੜੇ ਮਾਮਲੇ 'ਚ ਹੈ?
ਇਹ ਐਨਡੀ ਦਾ ਜੀ।
ਹਾਂਜੀ।
ਹਾਂਜੀ।
ਤੇ ਹੁਣੇ ਹੋਇਆ ਮਾਮਲਾ ਤਾਂ?
ਇਹ ਹੁਣੀ ਹੋਇਆ ਸੀਗਾ ਕੱਲ ਦਾ ਮਾਮਲਾ। ਇਹ ਸਿਵਲ ਲਾਈਨ ਦਾ।